ਅਕਾਲੀ ਸਰਕਾਰ ਦਾ ਕਾਰਜਕਾਲ ਮੁੱਕਣ ਦੇ ਨੇੜੇ ਆਉਂਦਿਆਂ ਅਤੇ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਦੀ ਦਸਤਕ ਦੇ ਨਾਲ ਹੀ ਅਕਾਲੀ ਦਲ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਅਜਿਹਾ ਸੋਮਵਾਰ ਨੂੰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਹਲਕੇ ਲੰਬੀ ਵਿੱਚ ਸੰਗਤ ਦਰਸ਼ਨ ਦੌਰਾਨ ਵਾਪਰਿਆ। ਘਟਨਾ ਲੰਬੀ ਹਲਕੇ ਦੇ ਪਿੰਡ ਸਿੰਘੇਵਾਲਾ ਵਿੱਚ ਵਾਪਰੀ। ਸੰਗਤ ਦਰਸ਼ਨ ਸਮਾਗਮ ਦੌਰਾਨ ਸਥਾਨਕ ਅਕਾਲੀ ਆਗੂਆਂ ਦੁਆਰਾ ਗਰੀਬ ਦਿਹਾੜੀਦਾਰਾਂ ਨਾਲ ਲੋਕ ਭਲਾਈ ਸਕੀਮਾਂ ਦਾ ਲਾਭ ਲੈਣ ਸਮੇਂ ਵਿਤਕਰੇਬਾਜ਼ੀ ਦੀ ਸ਼ਿਕਾਇਤ ਕਰਨ ਪੁੱਜੇ ਨਰੇਗਾ ਕਾਮਿਆਂ ਨੂੰ ਬਾਦਲ ਸਾਹਿਬ ਨੂੰ ਮਿਲਣ ਵੀ ਨਾ ਦਿੱਤਾ ਗਿਆ। ਇਹਨਾਂ ਕਾਮਿਆਂ ਨੂੰ ਪੁਲਿਸ ਮੁਲਾਜ਼ਮਾਂ ਨੇ ਧੱਕੇ ਮਾਰ ਕੇ ਪੰਡਾਲ ਵਿੱਚੋਂ ਬਾਹਰ ਕੱਢ ਦਿੱਤਾ ਅਤੇ ਬਾਦਲ ਸਾਹਿਬ ਨੇ ਵੀ ਉਹਨਾਂ ਨੂੰ ਮਿਲਣਾ ਕੋਈ ਜ਼ਰੂਰੀ ਨਾ ਸਮਝਿਆ। ਇਸ ਤੋਂ ਗੁੱਸੇ ਵਿੱਚ ਆਏ ਲੋਕਾਂ ਨੇ ਅਕਾਲੀ ਦਲ ਮੁਰਦਾਬਾਦ ਅਤੇ kejriwal ਜਿੰਦਾਬਾਦ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ। ਇਹਨਾਂ ਲੋਕਾਂ ਨੇ ਦੋ ਹਜ਼ਾਰ ਸਤਾਰਾਂ ਚੋਣਾਂ ਵਿੱਚ ਬਾਦਲਾਂ ਨੂੰ ਵੋਟਾਂ ਨਾ ਪਾ ਕੇ ਅਤੇ aam aadmi party ਨੂੰ ਜਿਤਾਉਣ ਦਾ ਪ੍ਰਣ ਵੀ ਲਿਆ।
ਆ ਫਲਾਨਾ ਸਿੰਘ ਆਇਓ ਜਾਂ ਫਲਾਨਾ ਸਿੰਘ ਆਇਓ। ਆ ਜਿੰਨੀ ਪਬਲਿਕ ਬੈਠੀ ਹੈ ਸਾਰੀ ਸਿੰਘ ਵਾਲੇ ਦੇ ਵਾਸੂ ਹੈ ਇਹ। ਕਿਸੇ ਨੂੰ ਕੁਝ ਨਹੀਂ ਦਿੱਤਾ ਇਹਨਾਂ ਨੇ ਨਰੇਗਾ ਰੂਗਾ ਵਾਲਾ।
ਤੁਹਾਨੂੰ ਕਿਸੇ ਨੇ ਕਿਹਾ ਨਹੀਂ ਵੀ ਤੁਹਾਡੀ ਗੱਲਬਾਤ ਕਰਾਉਣੇ ਆ?
ਇਹ ਸਾਨੂੰ ਤੜਕੇ ਚਾਰ ਵਜੇ ਦੇ ਖਿਲਾਰੇ ਇੱਥੇ, ਸਾਨੂੰ ਅੰਦਰ ਬਾਦਲ ਸਾਹਿਬ ਦੇ ਕੋਲੇ ਨਹੀਂ ਜਾਣ ਦਿੱਤੇ ਇਹਨਾਂ ਨੇ। ਜਿਹੜੇ ਇਹਨਾਂ ਦੇ ਮੁਖੀਆ ਬੰਦੇ, ਸਾਨੂੰ ਅੰਦਰ ਨਹੀਂ ਵੜਨ ਦਿੱਤੇ।
ਸੰਗਤ ਦਰਸ਼ਨ ਨੂੰ ਕੀ ਕਹਿੰਦੇ ਫਿਰ ਜੀ, ਜਿਸ ਤਰ੍ਹਾਂ
ਸੰਗ ਦਰਸ਼ਨ ਅਸੀਂ ਕਹਿੰਦੇ ਜੀ kejriwal ਨੂੰ ਵੋਟਾਂ ਪਾਵਾਂਗੇ ਜੱਸ ਕੇ, ਇੱਕ ਵੋਟ ਨਹੀਂ ਪਾਉਂਦੇ ਬਾਦਲ ਨੂੰ।